ਅੱਜ ਅਸੀਂ ਬਾਈ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ, ਦੀਪੀ ਸਿੰਘ, ਜੋ ਕਿ ਪਿਛਲੇ ਦਿਨੀ ਨਾ ਹਾਰਟ ਅਟੈਕ ਦੇ ਕਾਰਨ ਉਹਦੀ ਡੈਥ ਹੋ ਗਈ ਸੀ ਬਾਈ ਦੀ, ਤੇ ਬਾਈ ਦਾ ਪਰਿਵਾਰ ਉਹ ਹੈਂਡੀਕੈਪਟ ਹੈ ਤੇ ਬਜ਼ੁਰਗ ਹੈ ਇੱਕ। ਤੇ ਆਪਾਂ ਇਹਨਾਂ ਦੀ ਮਦਦ ਵਾਸਤੇ ਕਿਸੇ ਵੀਰ ਨੂੰ ਕਿਹਾ ਸੀ, ਉਹ ਭਰਾ ਨੇ ਆਪਾਂ ਨੂੰ ਪੈਸੇ ਭੇਜੇ, ਜਸਪਾਲ ਸਿੰਘ, ਸਿੰਗਾਪੁਰ ਰਹਿੰਦਾ ਬਾਈ। ਉਹਨਾਂ ਨੇ ਮਾਇਆ ਭੇਜੀ ਸੀ ਤੇ ਕੁਛ ਆਪਣੇ ਕੋਲੋਂ ਆਪ ਅਸੀਂ ਪਾਈ ਮਾਇਆ, ਤੇ ਇਹਨਾਂ ਨੂੰ ਛੇ ਹਜ਼ਾਰ ਰੁਪਇਆ ਅੱਜ ਦੇਣ ਆਏ ਆ। ਤੇ ਹੋਰ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਜਿੰਨਾ ਕੁ ਤੁਸੀਂ ਦੇ ਸਕਦੇ ਹੋ ਆਪਣੀ ਦਸਾਂ ਦੀ ਕਮਾਈ ਚੋਂ, ਉਹ ਜ਼ਰੂਰ ਦਿਓ। ਧੰਨਵਾਦ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਓ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਕੋਟਲੀ ਕਲਾਂ ਇੱਕ ਘਰ ਦੇ ਵਿੱਚ ਪਹੁੰਚੇ ਹਾਂ ਤੇ ਜੋ ਇਹ ਬੰਤਾ ਸਿੰਘ ਹੈ, ਇਹਨਾਂ ਦਾ ਦੋ ਬੇਟੇ ਸੀਗੇ। ਇੱਕ ਬੇਟਾ ਤਾਂ ਅਲੱਗ ਰਹਿ ਰਿਹਾ ਹੈ ਤੇ ਦਿਹਾੜੀਦਾਰ ਹੀ ਆਪਦਾ ਕੰਮ ਕਰਦੇ ਨੇ। ਇਹਨਾਂ ਦਾ ਇੱਕ ਬੇਟਾ ਸੀਗਾ ਗੁਰਦੀਪ ਸਿੰਘ, ਜਿਹਦੀ ਅਚਾਨਕ ਹਾਰਟ ਅਟੈਕ ਦੇ ਕਾਰਨ ਮੌਤ ਹੋ ਗਈ ਹੈ। ਤੇ ਉਹ ਇਹਨਾਂ ਦੀ ਮਿਸਜ ਹੈ ਤੇ ਇਹਨਾਂ ਦੇ ਇੱਕ ਬੇਟਾ ਹੈ ਛੋਟਾ ਜਿਹਾ ਤੇ ਇੱਕ ਇਹਨਾਂ ਦੇ ਭੈਣ ਦੇ ਬੱਚਾ ਵੀ ਹੋਣ ਵਾਲਾ ਹੈ। ਤੇ ਅਸੀਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪਿੰਡ ਹੈ ਕੋਟਲੀ ਕਲਾਂ ਹੈ, ਜ਼ਿਲ੍ਹਾ ਤਹਿਸੀਲ ਮਾਨਸਾ ਹੈ, ਮੌੜ ਮੰਡੀ ਤੋਂ ਤਕਰੀਬਨ ਅੱਠ ਕਿਲੋਮੀਟਰ ਹੈ। ਤੇ ਅਸੀਂ ਇਹਨਾਂ ਦਾ ਨੰਬਰ ਵੀ ਪਾਵਾਂਗੇ, ਕੋਈ ਗੂਗਲ ਪੇ ਇਹਨਾਂ ਦੀ ਮਦਦ ਕਰ ਸਕਦਾ ਹੈ, ਕਿਉਂ ਕੱਲ ਨੂੰ ਜਦੋਂ ਕੋਈ ਬੱਚਾ ਹੋਣਾ ਹੈ ਤਾਂ ਪੈਸੇ ਦੀ ਜ਼ਰੂਰਤ ਪੈਂਦੀ ਹੈ ਤੇ ਪਰਿਵਾਰ ਕੋਲੇ ਹੁਣ ਦਿਹਾੜੀ ਕਰਨ ਵਾਲਾ ਵੀ ਕੋਈ ਹੈ ਨਹੀਂ। ਇਹ ਬਜ਼ੁਰਗ ਨੂੰ ਬਿਲਕੁਲ ਤਕਰੀਬਨ ਸੱਤਰ ਪਝੱਤਰ ਸਾਲ ਉਮਰ ਹੈ ਇਹਨਾਂ ਦੀ ਤੇ ਭੈਣ ਦੀ ਉਮਰ ਹੈਗੀ ਤਕਰੀਬਨ ਤੀਹ ਕੁ ਸਾਲ, ਇਕੱਤੀ ਸਾਲ ਉਮਰ ਹੋਣੀ ਹੈ। ਤੇ ਇਹਨਾਂ ਦੇ ਪਤੀ ਦੀ ਮੌਤ ਹੋ ਗਈ ਹੈ। ਤੇ ਅਸੀਂ ਵੀਰਾਂ ਨੂੰ ਬੇਨਤੀ ਕਰਾਂਗੇ, ਜਿਹਦੇ ਕੋਲੇ ਵੀ ਇਹ ਵੀਡੀਓ ਪਹੁੰਚਦੀ ਹੈ, ਤੇ ਇਸ ਪਰਿਵਾਰ ਦੀ ਜਿੰਨੀ ਵੀ ਹੈਲਪ ਹੋ ਸਕਦੀ ਹੈ ਜ਼ਰੂਰ ਕੀਤੀ ਜਾਵੇ, ਕਿਉਂ ਜਦੋਂ ਮਾਂ ਪਿਓ ਦਾ ਇੱਕ ਸਹਾਰਾ ਜਿਹੜਾ ਉਹ ਚਲਾ ਜਾਵੇ ਦੁਨੀਆ ਦੇ ਉੱਤੋਂ, ਤਾਂ ਜੋ ਉਸ ਦੀ ਪਤਨੀ ਹੈ ਉਸਨੇ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਪਾਲਣਾ ਹੈ। ਇੱਕ ਬੱਚਾ ਹੋਣ ਵਾਲਾ ਹੈ ਤੇ ਉਹਨਾਂ ਦਾ ਤਕਰੀਬਨ ਛੇਵੇਂ ਮਹੀਨੇ 'ਚ ਕੇਸ ਹੈ। ਅੱਜ ਤਰੀਕ ਬਾਰਾਂ ਮਾਰਚ ਹੈ ਦੋ ਹਜ਼ਾਰ ਚੌਵੀ ਤੇ ਦਿਨ ਮੰਗਲਵਾਰ ਹੈ। ਤੇ ਅਸੀਂ ਵੱਧ ਤੋਂ ਵੱਧ ਹਰੇਕ ਵੀਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜੋ ਵੀ ਵੀਡੀਓ ਦੇਖਦਾ ਹੈ, ਕਿਸੇ ਕੋਲੇ ਸੌ ਪੰਜਾਹ ਜਿੰਨਾ ਵੀ ਹੁੰਦਾ ਹੈ, ਤਾਂ ਇਹਨਾਂ ਦੇ ਨੰਬਰ ਦੇ ਵਿੱਚ ਜ਼ਰੂਰ ਇਹਨਾਂ ਨੂੰ ਮਦਦ ਕੀਤੀ ਜਾਵੇ। ਅੱਜ ਸਾਡੇ ਸਿੰਗਾਪੁਰ ਦੇ ਵਿੱਚ ਜੋ ਇੱਥੋਂ ਬੱਚੇ ਰਹਿ ਰਹੇ ਨੇ ਤੇ ਇਹਨਾਂ ਦੇ ਬਰਾਦਰ ਨੇ ਕ੍ਰਿਸ਼ਨ ਚੰਦਨ ਕੋਟਲੀ ਕਲਾਂ ਤੋਂ ਤੇ ਸਾਡੇ ਕਾਲਾ ਸਿੰਘ ਨੇ, ਇਹ ਵੀ ਸਾਡੇ ਨਾਲ ਹੈਲਪ ਕਰ ਰਹੇ ਨੇ। ਤੇ ਜੋ ਸਾਡੇ ਵੀਡੀਓ ਬਣਾ ਰਹੇ ਨੇ ਸਾਡੇ ਪਿੰਡ ਦੇ ਕੋਟਲੀ ਕਲਾਂ ਜਗਸੀਰ ਸਿੰਘ ਹੈ। ਤੇ ਇਸ ਵੀਰ ਨੇ ਮਤਲਬ ਪਹਿਲਾਂ ਬਹੁਤ ਵੀਡੀਓ ਬਣਾਈਆਂ ਤੇ ਕਿਸੇ ਦੀ ਜਿੰਨੀ ਮਦਦ ਹੋ ਸਕਦੀ ਅਸੀਂ ਉਨੀ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਤਾਂ ਕਿ ਕਿਸੇ ਗਰੀਬ ਬੰਦੇ ਕੋਲੇ ਇਹ ਵੀਡੀਓ ਪਹੁੰਚਦੀ ਹੈ, ਉਹ ਹੈਲਪ ਕਰਦੇ। ਹੁਣ ਸਾਨੂੰ ਸਿੰਗਾਪੁਰ ਤੋਂ ਜੋ- ਜੋ ਸਾਡੇ ਵੀਰ ਬੈਠੇ ਨੇ ਉੱਥੇ, ਉਹਨਾਂ ਨੇ ਪਚਵੰਜਾ ਸੌ ਰੁਪਿਆ ਸਾਨੂੰ ਭੇਜਿਆ ਹੈ।
ਪੰਜ ਹਜ਼ਾਰ।
ਤੇ ਕੁਛ ਅਸੀਂ ਆਪਦੇ ਕੋਲੋਂ ਪਾ ਕੇ ਇਹਨਾਂ ਨੂੰ ਇਸ ਟਾਈਮ ਅਸੀਂ ਪਚਵੰਜਾ ਸੌ ਰੁਪਿਆ ਜਿਹੜਾ ਉਹ ਦੇ ਕੇ ਜਾ ਰਹੇ ਹਾਂ।
ਨਹੀਂ, ਪਚਵੰਜਾ ਸੌ, ਪੰਜ ਹਜ਼ਾਰ ਉਹਨਾਂ ਨੇ ਭੇਜਿਆ, ਦੋ ਸੌ ਰੁਪਏ ਕਾਲਾ ਸਿੰਘ ਜੀ ਦਾ ਤੇ ਪੰਜ ਸੌ ਰੁਪਏ ਅਸੀਂ ਨੇ ਪਾਇਆ।
ਠੀਕ ਹੈ।
ਪਚਵੰਜਾ ਸੌ ਹੋ ਗਿਆ।
ਤੇ ਮਤਲਬ ਅਸੀਂ ਛੇ ਹਜ਼ਾਰ ਰੁਪਿਆ ਇਹਨਾਂ ਨੂੰ ਕੁਛ ਅਸੀਂ ਪਾ ਦਿੰਦੇ ਹਾਂ ਆਪਦੇ ਕੋਲੋਂ, ਛੇ ਹਜ਼ਾਰ ਰੁਪਿਆ ਇਹਨਾਂ ਨੂੰ ਅਸੀਂ ਦੇ ਰਹੇ ਹਾਂ। ਹਲੋ।
ਬਾਕੀ ਅਸੀਂ ਇਹਨਾਂ ਦਾ ਜੋ ਪੈਨਸ਼ਨ ਦਾ ਸੀ, ਚਲੋ ਜਦੋਂ ਪਤੀ ਚਲਾ ਜਾਂਦਾ ਇੱਕ ਪੈਨਸ਼ਨ ਦਾ ਹੱਕਦਾਰ, ਚਲੋ ਪਰਮਾਤਮਾ ਇਸ ਇਹ 'ਚ ਨਾ ਲਿਆਵੇ, ਤੇ ਭੈਣ ਦੀ ਪੈਨਸ਼ਨ ਵੀ ਲੱਗ ਗਈ ਹੈ ਤੇ ਇਸ ਬੱਚੇ ਦੀ ਵੀ ਲੱਗ ਗਈ ਹੈ, ਤੇ ਵੀ ਸਰਕਾਰ ਦੁਆਰਾ ਕੁਛ ਨਾ ਕੁਛ ਨੇ ਮਦਦ ਕੀਤੀ ਜਾਵੇ। ਕਿਉਂ ਥੋੜੇ ਘਣੇ ਪੈਸੇ ਇਸ ਸਕੀਮ ਰਾਹੀਂ ਇਹਨਾਂ ਨੂੰ ਮਿਲਣਗੇ ਤਾਂ ਇਹਨਾਂ ਦਾ ਜੋ ਜ਼ਿੰਦਗੀ ਦਾ ਮਹੀਨੇ ਦਾ ਖਰਚਾ ਉਹ ਨਿਕਲ ਜਾ ਕਰੂਗਾ। ਤੇ ਅਸੀਂ ਲਾਸਟ ਇਹੀ ਬੇਨਤੀ ਕਰਦੇ ਹਾਂ ਸਾਡੇ ਪਿੰਡ ਦੇ ਵਾਸੀਆਂ ਨੂੰ ਵੀ, ਹੋਰ ਨੂੰ ਵੀ, ਜੋ ਸਾਡੀ ਇਹ ਵੀਡੀਓ ਦੇਖਣਗੇ, ਨਹੀਂ ਕਿਸੇ ਨੇ ਸਾਹਮਣੇ ਉਹ ਕਰਨਾ, ਆਪਦੀ ਦਿਨੇ ਜਦੋਂ ਵੀ ਟਾਈਮ ਮਿਲਦਾ ਇਹਨਾਂ ਕੋਲੇ ਆ ਕੇ ਇਹਨਾਂ ਦੀ ਮਦਦ ਕਰ ਸਕਦਾ ਹੈ। ਜੇ ਕੋਈ ਜਿਵੇਂ ਇੱਕ ਦੋ ਪਸ਼ੂ ਵੀ ਇਹਨਾਂ ਕੋਲੇ, ਸ਼ਾਇਦ ਇੱਕ ਗਾਂ ਹੈ, ਇੱਕ ਉੱਪਰੇ ਬੱਚੀ ਹੈ, ਜੇ ਕਿਸੇ ਨੇ ਕੋਈ ਕੁਝ ਦੇਣਾ ਤਾਂ ਦੇ ਸਕਦਾ ਹੈ। ਬਸ ਇਹੀ ਸਾਡੀ ਲਾਸਟ ਬੇਨਤੀ ਹੈ ਕਿ ਜਿੰਨੀ ਇਸ ਪਰਿਵਾਰ ਦੀ ਮਦਦ ਕੋਈ ਕਰ ਸਕਦਾ ਜ਼ਰੂਰ ਕੀਤੀ ਜਾਵੇ।